ਸਾਰਾ ਦਿਨ ਕਿਤੇ ਆਪ ਵੀ ਮੰਜੇ ਤੇ ਬੈਠੀ ਰਹਿਣਾ ਤੇ ਨਾਲ ਜਿਹੜੀ ਇੱਕ ਕੁੜੀ ਉਹਨੂੰ ਵੀ ਬਹਾ ਛੱਡਣਾ। ਕੁੜੀ ਇੱਕ ਬਹੁਤੀ ਭੂਏ ਚੜਾਈ ਆ, ਬੰਦਾ ਕੰਮ ਧੰਦਾ ਕਰਨ ਨੂੰ ਦਾ ਕਰਦਾ ਵਾ। ਸਾਰਾ ਦਿਨ ਵਿਹਲੇ ਬਹਿ ਜਾਏ, ਟਾਈਮ ਪਾਸ ਕਿਤੇ ਚੰਗਾ ਹੁੰਦਾ। ਇਹ ਤੇ ਮੈਂ ਕਹਿੰਦੀ ਰੱਬ ਕਰਕੇ ਨਾ ਕਿਤੇ ਵਾਂਢੇ ਵੂੰਢੇ ਚੱਲ ਜਾਵੇ ਤੇ ਕੁੜੀ ਨੂੰ ਛੱਡੇ ਘਰੇ। ਇਹਨੂੰ ਮੈਂ ਵੀ ਚੱਜ ਨਾਲ ਸਾਰਾ ਕੰਮ ਸਿਖਾਉਂਗੀ, ਜਿੱਡੀ ਇਹ ਭੂਏ ਚੜਾਈ ਆ। ਕਿੱਥੇ ਨੀ ਮਾਂ ਤੇਰੀ? ਤੂੰ ਕੰਮ ਕੁਮ ਕਰ ਲਿਆ ਕਰ, ਨਿਆਣੇ ਜੇ ਜੋ ਮਾਸਾ ਜਿੰਨੇ ਨਿਆਣੇ ਬਹਿੰਦੇ ਤੇ ਨਾਲ ਹੀ ਤੂੰ ਸਾਵੀਂ ਬਹਿ ਜਾਂਦੀ ਆਂ। ਤੂੰ ਕੀ ਉਹਨੂੰ ਜੱਫੀਆਂ ਜਿਹੀਆਂ ਪਾਈ ਜਾਂਦੀ? ਚੱਲ ਪਰੇ ਜਾ ਕੇ ਪੜ੍ਹ ਪੁੜ ਆਪਣਾ ਤੂੰ ਵੀ। ਚੌਵੀ ਘੰਟੇ ਕਦੀ ਉੱਥੇ ਡਿੱਗ ਉੱਥੇ ਡਿੱਗ ਡਈ ਰਹਿੰਦੀ ਤੂੰ, ਬਹੁਤੇ ਹਮਦਰਦਾਂ ਜੀ ਨਾ ਜੇ ਬਣਿਆ ਕਰ। ਹੁਣ ਐਵੇਂ ਆਪਣੀ ਮਾਂ ਨੂੰ ਨਾ ਦੱਸਣ ਬਹਿ ਜੀ ਚੰਗਾ, ਵੀ ਏਦਾਂ ਆਂਦੀ ਸੀ ਤਾਈ। ਦੱਸਿਆ ਤੇ ਆਪਣਾ ਹਿਸਾਬ ਲਾ ਲਈ ਤੇਰਾ ਬਣਦਾ ਕੀ ਆ। ਮੇਰੇ ਮੁੰਡੇ ਦੀਆਂ ਰੀਸਾਂ ਕਰਦੀ ਰਹਿੰਦੀ ਜਿਵੇਂ ਕਿਵੇਂ ਮਰਜ਼ੀ। ਇੱਥੇ ਬੰਦਾ ਬੋਕਰ ਮਾਰ ਖਾ ਇੱਥੇ। ਚੱਲ ਰਹਿਣ ਦੇ, ਮੁੜ ਕੇ ਤੇਰੀ ਮਾਂ ਨੇ ਵੇਖ ਲਿਆ ਤੇ ਗੱਲਾਂ ਬਾਤਾਂ ਕਰੂਗੀ। ਤੇ ਮੇਰੇ ਕੱਲੀ ਦੇ ਵੱਸ ਪਵੇ ਤੇ ਮੈਂ ਤੈਨੂੰ ਚੰਗਾ ਸੁਧਾਰਨਾ ਤੈਨੂੰ। ਜੇ ਆ ਕੁੜੀ ਆਸ ਵੱਡੀ, ਇਹਨੂੰ ਮੈਂ ਕਿਹਾ ਵੀ ਤੌਲੀਆ ਪਾ ਤਾਰ ਤੇ ਤੇ ਛਾਵੇਂ ਸੁੱਟ ਗਈ। ਦੱਸ ਇੰਨਾ ਵੀ ਦਿਮਾਗ ਨਹੀਂ ਗੱਲ।
ਲੈ ਦੀਦੀ, ਕੀ ਹੋ ਗਿਆ? ਕਾਹਦਾ ਰੌਲਾ ਪਾਇਆ?
ਕੁਛ ਨੀ, ਆ ਨਾ ਨਿਆਣਿਆਂ ਨੂੰ ਆਖਿਆ ਤੌਲੀਏ ਧੁੱਪੇ ਪਾ ਦੇ ਤੇ ਉਹ ਛਾਵੇਂ ਪਾ ਗਈ ਤੇ ਧੁੱਪ ਵੱਲ ਵੇਖ ਕੇ ਧੁੱਪੇ ਪਾ।
ਅੱਛਾ, ਐਸ਼ਮੀਨ।
ਹਾਂ।
ਚੱਲ ਕੋਈ ਨੀ, ਕੁੜੀ ਨਿਆਣੀ ਆ। ਮੇਰੀ ਗੱਲ ਸੁਣ, ਮੈਨੂੰ ਫੋਨ ਆਇਆ ਸੀ ਪਿੰਡੋਂ ਤੇ ਮੈਂ ਹੋਣਾ ਆਉਣਾ, ਲੋਹੜੀ ਅੱਜ, ਲੋਹੜੀ ਲਾੜੀ ਲੈ ਆਉਣੀ ਆ।
ਅੱਛਾ। ਹਾਏ ਤੇ ਦਿਨ ਤਿਉਹਾਰ ਤੇ ਪ੍ਰੀਤ ਤੂੰ ਜਾਣਾ ਵਾ, ਤੂੰ ਘਰ ਬਹਿ ਤੇ ਦਿਨ ਤਿਉਹਾਰ ਤੇ ਲੋਕੀ ਘਰ ਰਹਿੰਦੇ ਆ।
ਲੈ ਦੀਦੀ ਆ ਰਹਿੰਦੇ ਤੇ ਘਰੇ ਹੀ ਆ, ਤੇ ਮੇਰਾ ਪਿੰਡ ਅੱਧੇ ਘੰਟੇ ਚ ਮੈਂ ਮੋੜ ਆਉਣਾ। ਜੇ ਜ਼ਿਆਦਾ ਕਹਿਣਗੇ ਤੇ ਘੰਟਾ ਦੋ ਘੰਟੇ ਬਹਿ ਜਾਊਂਗੀ, ਹੋਰ ਕਿਤੇ ਮੈਂ ਤਾਂ ਰਾਤ ਥੋੜੀ ਰਹਿਣ ਲੱਗੀ। ਤੇ ਕੁੜੀ ਘਰੇ ਸਿਰ ਸੁਰ ਵਾਹ ਦਿਓ ਨਿਆਣੀ ਦਾ।
ਹਾਏ ਤੇ ਕੁੜੀ ਵੀ ਲੈ ਜਾ ਨਿਆਣੀ, ਕਿ ਕੁੜੀ ਕਾਹਤੋਂ ਘਰ ਛੱਡ ਕੇ ਜਾਣੀ ਆ?
ਤੇ ਦੀਦੀ ਤੈਨੂੰ ਪਤਾ ਵਾ ਸਵੇਰੇ ਉਹਦਾ ਪੇਪਰ ਆ ਤੇ ਪੜ੍ਹ ਪੁੜ ਲਊਗੀ ਘਰੇ ਕੁੜੀ, ਤੇ ਜੇ ਨਾਲ ਲੈ ਗਈ ਤੇ ਸਾਰਾ ਦਿਨ ਨਿਆਣੀ ਦਾ ਏਦਾਂ ਹੀ ਲੰਘ ਜਾਣਾ। ਤੇ ਸਿਰ ਵਾਹ ਕੇ ਨਾ ਨਵਾ ਦਿਓ ਮਾੜੀ ਜਿਹੀ, ਲੀੜੇ ਲੂੜੇ ਜਿਹੇ ਧੋ ਦਿਓ ਕੁੜੀ ਦੇ, ਚੰਗਾ?
ਚੱਲ ਠੀਕ ਆ, ਕੋਈ ਨੀ, ਤੂੰ ਨਾ ਟੈਨਸ਼ਨ ਲੈ, ਚਲੀ ਜਾ, ਕੋਈ ਨੀ।
ਹਾਂ, ਤੇ ਮੈਂ ਆ ਜਾਊਂਗੀ ਦੋਵਾਂ ਘੰਟਿਆਂ ਚ ਮੋੜ ਆਊਂਗੀ।
ਚੰਗਾ।
ਠੀਕ ਆ।
ਲੈ, ਚੰਗਾ ਹੀ ਹੋ ਗਿਆ ਚੱਲੀ। ਇਹੋ ਕੰਮ ਤੇ ਮੈਂ ਭਾਲਦੀ ਸੀ ਵੀ ਇਹ ਜਾਵੇ ਤੇ ਇਹਦੀ ਕੁੜੀ ਤੋਂ ਮੈਂ ਸਾਰਾ ਕੰਮ ਕਰਾਵਾਂ। ਹੁਣ ਵੇਖੀ ਮੈਂ ਕਰਦੀ ਕਿ ਇਹ ਦੋ ਘੰਟੇ ਆਂਦੀ ਝੂਠ ਮਾਰਦੀ ਹੈ, ਇਹਨੇ ਸਵੇਰੇ ਹੀ ਆਉਣਾ। ਇਹਨੂੰ ਵੇਖੀ ਮੇਰੀ ਕੁੜੀ ਨੂੰ ਟ੍ਰੇਨਡ ਮਗਰੋਂ ਕਰਦੀ ਕਿੱਦਾਂ। ਪਹਿਲਾਂ ਤਾਂ ਆਹ ਜਿਹੜੀਆਂ ਨਿਆਣਿਆਂ ਨੇ ਛਿੱਲਾਂ ਖਿਲਾਰੀਆਂ ਨਾ ਮੂੰਗਫਲੀ ਦੀਆਂ, ਇਹ ਸਾਰੀਆਂ ਚੁਕਾਉਣੀ ਇਹਦੇ ਕੋਲੋਂ। ਇਹਦੀ ਮਾਂ ਨੂੰ ਇੱਕ ਵਾਰੀ ਜਾ ਲੈਣ ਦੇ। ਤਿਆਰ ਤਿਆਰ ਹੋ ਜਾ, ਕੱਪੜੇ ਮੁੜ ਕੇ ਤੈਨੂੰ ਕਵੇਲਾ ਹੋ ਜਾਣਾ ਵਾ। ਚੱਲ ਜਾਵੇ, ਮੈਂ ਤੇ ਆਨੀ ਕਿਹੜਾ ਵੇਲਾ ਹੋਵੇ ਜਾਵੇ।
ਖੜੀਆਂ।
ਨੀ ਕੁੜੀਏ, ਨੀ ਕੁੜੀਏ, ਕਿੱਧਰ ਲਈ ਜਾਂਦੀ ਤੂੰ ਇਹਨੂੰ?
ਖੇਡਣਾ ਹੈ।
ਵੀ ਕਿਤੇ ਨੀ ਖੇਡਣਾ ਇਹਨੇ, ਇੱਥੇ ਭਾ ਇਹਨੂੰ, ਇੱਥੇ ਕੰਮ ਕਰੂਗੀ ਆਣ ਕੇ। ਇਹਦੀ ਮਾਂ ਵਾਂਢੇ ਚੱਲੀ, ਇਹਨੇ ਘਰੇ ਰਹਿਣਾ, ਸਾਰੀ ਮੂੰਗਫਲੀ ਮਾਫਲੀ ਇਹਦੇ ਤੋਂ ਹੰਝਾਉਣੀ, ਖੇਡਣ ਖੇਡਣ ਤੋਂ ਤੇਰੀ ਜਾਨ ਔਖੀ ਆ। ਚੱਲ ਉੱਥੇ ਬਹਿ ਜਾ ਚੁੱਪ ਕਰਕੇ, ਆ ਸਾਰੀ ਬੌਕਰ ਫੇਰਨੀ ਹੁਣ ਘੜੇ ਕੇ ਤਾਈ ਬਹਿ ਜਾ ਇੱਥੇ, ਤੇਰੀ ਮਾਂ ਨੂੰ ਜਾ ਲੈਣ ਦੇ।
ਉਹ ਛੋਟੀ ਆ ਹਲੇ।
ਆਪ ਤੂੰ ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਪੜ੍ਹਦਾ, ਤੇਰੇ ਕੋਲ ਕਿਤਾਬ ਨਹੀਂ ਫੜੀ ਜਾਂਦੀ, ਉਹਨੂੰ ਵੀ ਨਾਲ ਲੈ ਕੇ ਤੂੰ ਤੁਰ ਪੈਂਦੀ ਆਂ। ਤੂੰ ਕਿਹੜਾ ਚੱਜਦੀ, ਤੂੰ ਨਾ ਕਿਸੇ ਦਾ ਕਹਿਣਾ ਮੰਨਦੀ ਨਾ ਕਰਦੀ। ਚੁੱਪ ਕਰਕੇ ਤੇ ਆਪ ਦਾ ਕੰਮ ਕਰਿਆ ਕਰ, ਤੂੰ ਇਹਨੂੰ ਨਾ ਨਾਲ ਲਿਆ ਕਰ।
ਮੈਨੂੰ ਖਿਡਾਉਣਾ ਵਾ, ਮੈਂ ਕਿਹਦੇ
ਖਿਡਾਉਣਾ ਇਹ ਹੁਣ ਗਾਂਹ ਗਾਂਹ ਖੇਡਦੀ ਚੰਗੀ ਲੱਗਦੀ, ਖਿਡਾਉਣਾ ਖਿਡਾਉਣਾ ਲਾਈ ਆ, ਮਾਰੂੰਗੀ ਫੰਡੀਆਂ 'ਚ ਪੰਜ ਸੱਤ। ਚੱਲ ਨੀ ਤੂੰ ਵੀ ਟੇਕੇ ਬਹਿ ਜਾ ਇੱਥੇ, ਮੈਂ ਲਿਹਾਜ਼ ਨਹੀਂ ਕਰਨਾ ਕਿਸੇ ਦਾ। ਤੁਰ ਪੈਂਦੀ ਬਸ ਖੇਡਣਾ ਖੇਡਣਾ, ਸ਼ਰਮ ਆਉਣੀ ਚਾਹੀਦੀ। ਨਿਆਣੇ ਘਰ ਦਾ ਕੰਮ ਕਰਦੇ, ਖੇਡਣ ਦੀ ਪਈ ਰਹਿੰਦੀ ਚੌਵੀ ਘੰਟੇ ਇਹਨਾਂ ਨੂੰ।
ਇਹ ਮੇਰੇ ਕਿਉਂ ਦੁਸ਼ਮਣ ਬਣੇ ਰਹਿੰਦੇ ਜੇ ਬਸ?
ਮੈਂ ਚਪੇੜ ਮਾਰਨੀ ਮੂੰਹ ਦੇ ਉੱਤੇ, ਬਹੁਤੀ ਭੂਏ ਹੋਈ।
ਇਹ ਮਾਰਦੇ ਰਹਿੰਦੇ ਆ।
ਮਾਰ ਨੂੰ ਤੈਨੂੰ ਗੋਲੀ ਮਾਰਤੀ ਹੈ। ਲੈ ਨੀ ਫੜ, ਆ ਤੇਰੀ ਮਾਂ ਚਲ ਗਈ ਹੈ। ਫੜ ਮਾਂਜਾ ਮਾਰ ਸਾਰੇ ਇੱਥੇ, ਆ ਸਾਰੀਆਂ ਮੁੱਕੀਆਂ ਛਿੱਲਾਂ ਇਕੱਠੀਆਂ ਕਰ ਦੇ, ਚੱਜ ਨਾਲ ਮਾਰਨਾ ਈ।
ਆਹ ਕੀ ਕਰਨ ਦੇ ਜੀ? ਉਹ ਛੋਟੀ ਆ ਹਲੇ, ਤੁਸੀਂ ਕਰੋ।
ਤੂੰ ਅੱਗੋਂ ਉੱਠਦੀ ਕਿ ਨਹੀਂ ਉੱਠਦੀ? ਛੋਟੀ ਆ, ਜਾਂ ਤੂੰ ਵੀ ਮਾਂਜਾ ਫੜ ਲੈ, ਜੇ ਉਹ ਛੋਟੀ ਹੈ ਤੇ ਤੂੰ ਵੀ ਫੇਰ ਦੇ, ਲੈ ਤੂੰ ਫੇਰ ਦੇ, ਲੈ ਫੜ ਫੜ ਫੇਰ ਤੂੰ, ਜੇ ਉਹ ਛੋਟੀ ਤੇ ਤੂੰ ਫੇਰ ਫੇਰ ਚੱਲ ਫੇਰ ਫੇਰ ਮਿੰਟ ਮਾਰ ਫੇਰ, ਜੇ ਬਹੁਤਾ ਦਰੇਗ ਆਉਂਦਾ ਫੜ ਇਹਨੂੰ ਮਾਂਜੇ ਨੂੰ ਫੜ ਫੇਰ ਚੱਲ।
ਮੈਂ ਨਹੀਂ। ਠੀਕ ਹੈ, ਮੈਂ ਫੇਰ ਦਿੰਦੀ। ਉਹ ਮੇਰੇ ਤੋਂ ਛੋਟੀ ਆ, ਮੈਂ ਤੇ ਫੇਰ ਹੀ ਦੇਣਾ।
ਤੂੰ ਜਿਹੜੀ ਬਹੁਤੀ ਭੂਏ ਚੜ੍ਹਦੀ ਫਿਰਦੀ ਨਾ, ਆਪ ਤੇ ਉਹਦੀ ਮਾਂ ਨੇ ਤੈਨੂੰ ਕੱਖ ਨਹੀਂ ਸਮਝਣਾ ਹੈਗਾ, ਵੱਡੀ ਤੂੰ ਦਰੇਗਣ ਬਣੀ ਫਿਰਦੀ ਏਂ। ਇਹ ਅਕਲ ਟਿਕਾਣੀ ਆਊ, ਤੂੰ ਵੀ ਕੰਮ ਕਰਨਾ ਸਿੱਖੇਂਗੀ, ਤੂੰ ਕਿਹੜਾ ਕੰਮ ਕਰਨਾ ਸਿੱਖਦੀ?
ਮੇਰੀ ਟੀਚਰ, ਅਮਾ ਮੇਰੀ ਗੱਲ ਸੁਣੋ, ਮੇਰੇ ਟੀਚਰ ਮੈਨੂੰ ਇਹ ਸਿਖਾਉਂਦੇ ਆ ਕਿ ਕਿਸੇ ਛੋਟੇ ਕੋਲੋਂ ਕੰਮ ਨਹੀਂ ਕਰਾਈਦਾ।
ਤੇਰੇ ਉਹੋ ਜਿਹੀ ਤੂੰ ਤੇ ਉਹੋ ਜਿਹੇ ਤੇਰੇ ਟੀਚਰ, ਉਹੋ ਜਿਹੀਆਂ ਪੁੱਠੀਆਂ ਮੱਤਾਂ ਤੈਨੂੰ ਸਿਖਾ ਛੱਡਦੇ ਆ। ਇੱਥੇ ਕੰਮ ਕਰਨਾ ਨਹੀਂ ਸਿੱਖਣਾ, ਸਾਰੀ ਉਮਰ ਪੜ੍ਹਾਈ ਤੇ ਨਹੀਂ ਕੰਮ ਆਉਣੀ, ਕੰਮ ਹੀ ਆਉਣੇ ਆ।
ਕੋਈ ਨਹੀਂ, ਮੈਂ ਕਰ ਲੂੰ।
ਰੋਟੀ ਤਾਂ ਪਕਾ ਕੇ ਹੀ ਖਾਣੀ ਪੈਣੀ, ਉਹ ਕਿਸੇ ਨੇ ਮੂੰਹ 'ਚ ਬੁਰਕੀਆਂ ਨਹੀਂ ਪਾਉਣੀਆਂ, ਨਾ ਤੇਰੇ ਤੇ ਨਾ ਇਹਦੇ। ਚੱਲ ਫੇਰ ਬੋਕਰ, ਚੱਲ ਨੀ ਕੁੜੀਏ, ਤੂੰ ਵੀ ਦੂਜੀ ਮਾਂਜਾ ਲਿਆ ਕੇ ਫੇਰ ਚੱਲ ਕੇ।
ਉਹਨੂੰ ਨਾ ਡਾਓ, ਮੈਂ ਕਰਨ ਦੀ ਆ।
ਕੁਛ ਨੀ ਲਿੱਸੀ ਨਹੀਂ ਹੋ ਚੱਲੀ, ਚੱਲ ਮਾਂਜਾ ਫੜ ਚੱਲ।
ਆਏ ਹਾਏ,
ਤੁਰਦੀ ਵੇ ਜਿਵੇਂ ਲੱਤਾਂ 'ਚ ਜਾਨ ਨਹੀਂ ਹੁੰਦੀ।
ਉਹ ਛੋਟੀ ਆ ਹਲੇ।
ਮੈਂ ਚਪੇੜ ਮਾਰਨੀ ਮੇਰੇ ਕੋਲ ਬੋਲੀ ਤੇ। ਚੱਲ ਫਿਰ ਦੋਵੇਂ ਜਾਣੀਆਂ ਸੋਹਣਾ ਬੜਾ ਹੂਜ ਬਣਾ ਕੇ ਤੇ ਅੰਦਰ ਭਾਂਡੇ ਪਏ ਮਾਂਜੋ। ਤੇਰਾ ਵੀ ਮੈਂ ਦਰੇਗ ਪੁਣਾ ਵੇਖੀ ਕੱਢਦੀ ਕਿੱਦਾਂ, ਜਿਹੜਾ ਤੈਨੂੰ ਇੱਥੇ ਬਹੁਤ ਆਉਂਦਾ।
ਤੁਸੀਂ ਮੇਰੇ ਮੰਮਾ, ਤੁਸੀਂ ਮੇਰੇ ਮੰਮਾ ਜੇ ਕਿ ਮੇਰੇ ਦੁਸ਼ਮਣ?
ਹਾਂਜੀ ਪੁੱਤ।
ਉਹਨਾਂ ਨੂੰ ਇੰਨਾ ਪਿਆਰ ਕਰਦੇ ਜੇ, ਸਾਈਕਲ ਲਿਆ ਕੇ ਦਿੰਦੇ ਜੇ, ਫੋਨ ਦਿੰਦੇ ਜੇ, ਉਹਨਾਂ ਦੀਆਂ ਅੱਖਾਂ ਬਾਹਰ ਆ ਜਾਣੀਆਂ ਏ।
ਅੱਛਾ, ਤੁਸੀਂ ਉਹਨਾਂ ਦੀ ਰੀਸ ਕਰ ਲਓਗੇ, ਉਹ ਮੁੰਡੇ ਆ ਮੁੰਡੇ, ਤੁਸੀਂ ਜੇ ਕੁੜੀਆਂ, ਕੁੜੀਆਂ ਦੇ ਕੁੜੀਆਂ ਆਪਣੀ ਹੱਦ 'ਚ ਰਿਹਾ ਕਰੋ, ਉਹਨਾਂ ਦੀ ਰੀਸ ਨਹੀਂ ਤੁਸੀਂ ਕਰ ਸਕਦੀਆਂ। ਫੋਨ ਫੜਾਵਾਂ ਭਾਵੇਂ ਜੋ ਮਰਜ਼ੀ ਮੈਂ ਫੜਾਵਾਂ, ਤੂੰ ਕੀ ਲੈਣਾ? ਮੇਰੇ ਪੁੱਤ ਨੇ ਉਹ, ਸਾਈਕਲ ਲਿਆ ਕੇ ਦਵਾਂ, ਭਾਵੇਂ ਮੈਂ ਜਹਾਜ਼ ਲਿਆ ਕੇ ਦੇਵਾਂ ਕੱਲ ਨੂੰ।
ਆਹੋ।
ਤੁਸੀਂ ਕੀ ਲੈਣਾ? ਲੈਣਾ ਕੁਛ ਵਿੱਚੋਂ? ਤੁਹਾਡਾ ਕੰਮ ਬੋਕਰ ਭਾਰੀ ਦਾ ਨਾ, ਫੇਰ ਉਹ ਤੇ ਕਰੋ।
ਅਸੀਂ ਹੈਗੀਆਂ ਇੱਥੇ ਤੁਹਾਡੀਆਂ ਕੁੜੀਆਂ ਹੀ ਆ ਅਸੀਂ।
ਕੋਈ ਕੁੜੀਆਂ ਕੜੀਆਂ ਨੀ, ਕੁੜੀਆਂ ਤਾਂ ਹੁੰਦਾ ਬਗਾਨਾ ਧਨ, ਵਿਆਹੀਆਂ ਤੇ ਗਈਆਂ ਤਾਂ ਅਗਲੇ ਘਰ, ਇੱਥੇ ਕੀ ਚਾਰ ਪਾਉਣਾ ਤੁਹਾਡਾ ਕੁੜੀਆਂ ਦਾ। ਆ ਨੀ ਬਹੁਤੀ ਚਲਾਉਣੀ, ਮਾਰ ਕੇ ਚਪੇੜ ਮੈਂ ਵੱਢ ਦੇਣੀ, ਨਿੱਕੀ ਨਿੱਕੀ ਨੱਪ ਦੇਣੀ ਏ।
ਆਹੋ ਬਸ।
ਤੈਨੂੰ ਮੈਂ ਚਾਰ ਪਾਉਣਾ ਤੇਰਾ ਤੇ ਨਾਲੇ ਇਹਦਾ। ਉਹਨੇ ਵੀ ਜੰਮ ਕੇ ਕੂੜਾ ਸੁੱਟ ਦਿੱਤਾ ਆਂਦੀ ਨੂੰ, ਨਾ ਕੋਈ ਮੁੰਡਾ ਤੇ ਨਾ ਲੈਣੀ ਨਾ ਦੇਣੀ।
ਮੰਮਾ ਦੀਆਂ ਨਜ਼ਰਾਂ 'ਚ ਬਸ ਮੁੰਡਿਆਂ ਨੂੰ ਵੈਲਿਊ, ਮੰਮਾ ਦੀਆਂ ਨਜ਼ਰਾਂ 'ਚ ਤੇ ਬਸ ਤੇ ਬਸ ਮੁੰਡਿਆਂ ਨੂੰ ਹੀ ਵੈਲਿਊ ਦਿੱਤੀ ਜਾਂਦੀ ਆ, ਸਾਨੂੰ ਕੋਈ ਨਹੀਂ ਦਿੱਤੀ ਜਾਂਦੀ। ਚਲੋ ਮੈਂ ਤੇ ਉਹਨਾਂ ਦੀ ਕੁੜੀ ਆ ਤੇ ਚੱਲ ਪੜ੍ਹਾਈ ਇਹਨਾਂ ਨਾਲ ਕਰ ਵੀ ਲੈਣ, ਮੇਰੇ ਮੇਰੇ ਨਾਲ ਵੀ ਹੁੰਦਾ ਹੀ ਕਰਦੀ ਮੰਮਾ। ਮੈਨੂੰ ਤੇ ਲੱਗਦਾ ਨਾ ਇਹਨਾਂ ਨੂੰ ਕੁੜੀਆਂ ਚੰਗੀਆਂ ਹੀ ਨਹੀਂ ਲੱਗਦੀਆਂ। ਪਤਾ
ਹੁਣ ਇੱਥੇ ਹੀ ਮਾਂਜੇ ਇੱਕ ਦੂਜੇ ਦੇ ਵਿੱਚ ਮਾਰੀ ਜਾਊਂਗੀਆਂ ਕਿ ਕੂੜਾ ਵੀ ਚੁੱਕ ਲੋਈਆਂ? ਕਿਤੇ ਇੰਨਾ ਬਲੱਛਣ ਪੁਣਾ ਕਰਦੀਆਂ ਨਾ, ਮਾਂਜੇ ਨਾ ਮਾਂਜਾ ਤਾਂ ਮਾਰੀ ਗਈ ਨਹੀਂ ਮਾਂਜੇ ਵੀ ਇੱਕ ਦੂਜੇ ਦੇ ਵਿੱਚ ਮਾਰੀ ਗਏ ਹੈ। ਕਿਤੇ ਫੜ ਆਪਾਂ ਉਹ ਟਰੇ 'ਚ ਸੁੱਟ ਕੇ ਆਓ ਕੂੜਾ, ਕਿਤੇ ਮਾਂਜੇ ਮਾਰੀ ਜਾਣਾ। ਹੁਣ ਕੂੜਾ ਚੁੱਕਣਾ ਸਾੜਨਾ ਨਹੀਂ ਕਿ ਹਜੇ ਅੰਦਰ ਭਾਂਡੇ ਮਾਂਜਣ ਵਾਲੇ ਪਏ, ਆਟਾ ਗੁੰਨਣ ਵਾਲਾ ਪਿਆ, ਉਹ ਤੁਹਾਡੇ ਪਿਓ ਨੇ ਕਰਨਾ।
ਮੰਮਾ ਜੀ, ਮੈਂ ਹੋਮਵਰਕ ਵੀ ਕਰਨਾ ਸੀ।
ਮੁੱਕੀ ਮਾਰਨੀ, ਅੱਗ ਲਾ ਦੇਣੀ ਮੈਂ ਤੇਰੀਆਂ ਕਿਤਾਬਾਂ ਨੂੰ। ਕਰਨਾ ਤੂੰ ਹੋਮਵਰਕ। ਚੱਲ ਨੀ ਤੂੰ ਉੱਠ ਭਾਂਡੇ ਮਾਂਜ, ਉਹ ਮੈਂ ਮਾਰਨ ਦੇ ਹੀ ਬੋਕਰ। ਚੱਲ ਕੂੜਾ ਚੁੱਕ ਕੇ ਤੇ ਆ ਜਾ, ਭਾਂਡੇ ਮਾਂਜਣ ਲੱਗੀ।
ਮੈਂ ਕੀ ਕਰਾਂ ਮੈਂ ਮੰਮਾ ਨੂੰ? ਮੈਂ ਸਾਰਾ ਕੁਝ ਦੱਸ ਦੇਣਾ ਚਾਚੀ ਨੂੰ। ਅੰਮਾ ਤੋਂ ਜ਼ਿਆਦਾ ਤੇ ਚਾਚੀ ਮੇਰਾ ਕਰਦੀ। ਕੀ ਆ ਯਾਰ, ਕੀ ਹੈ ਤੇਰਾ ਪੱਕੇ ਵੇਖੀ ਜਾਨਾ ਤੁਸੀਂ ਵੀ ਇੱਧਰ ਕਿਆ ਵੇਖੀ ਜਾਨਾ ਪੱਕੇ? ਕੰਮ ਕੁਮ ਕਰਦੇ ਨਹੀਂ, ਬਸ ਵੇਖੀ ਜਾਂਦੇ ਰਹਿੰਦੇ ਮੇਰੇ ਵੱਲ। ਕਰ ਲਿਆ ਕਰੋ ਕੁਛ। ਮੇਰਾ ਜੀ ਕਰਦਾ ਤੁਹਾਡਾ ਬੂਥਾ ਕੁੱਟਾਂ ਮੈਂ। ਪਤਾ ਨਹੀਂ ਕਿੱਥੋਂ ਆ ਜਾਂਦੇ। ਤੁਹਾਡੇ ਕਾਰਨ ਸਾਨੂੰ ਰੋਜ਼ ਸੁਣਨਾ ਪੈਂਦਾ, ਠੀਕ ਹੈ ਨਾ? ਹੱਸਦਾ ਰਹਿੰਦਾ ਦੰਦ ਕੱਢ ਕੱਢ।
ਕੀ ਗੱਲ ਆ ਨੀ? ਕੀ ਕਹਿਣ ਡਈ ਮੁੰਡਿਆਂ ਨੂੰ ਤੂੰ? ਮੈਂ ਸਭ ਕੁਝ ਸੁਣ ਲਿਆ ਵਾ। ਕੀ ਕਹਿਣ ਡਈ ਐ?
ਉਹ ਮੈਂ
ਖਬਰਦਾਰ ਜੇ ਮੁੰਡਿਆਂ ਨੂੰ ਕੁਝ ਕਿਹਾ ਤੇ ਮਾਰ ਦੇਣਾ ਨਾ ਤੈਨੂੰ। ਮੇਰੇ ਪੁੱਤ ਨੇ ਮੈਂ ਜਿੱਦਾਂ ਮਰਜ਼ੀ ਉਹ ਰਹਿਣ, ਕੰਮ ਕਰਨ ਨਾ ਕਰਨ, ਤੁਸੀਂ ਕਿਹੜੇ ਵੇ ਤੁਹਾਡਾ ਚਾਰ ਪਾਉਣਾ ਜੇ ਉਹਨਾਂ ਹੀ ਕੰਮ ਕਰਨਾ ਵਾ ਤੇ ਕੋਈ ਉਹਨਾਂ ਕੰਮ ਨਹੀਂ ਕਰਨਾਗਾ। ਮਾਰ ਮਾਰ ਚਪੇੜਾਂ ਮੂੰਹ ਢਾ ਦੂੰਗੀ।
ਮੰਮਾ, ਮੈਂ ਤੇ ਕਿਹਾ ਹੀ ਮਾੜਾ ਜਿਹਾ ਕਰ ਦੂੰਗਾ।
ਨਹੀਂ ਕਰਨਾ ਕੰਮ, ਉਹ ਕੰਮ ਕਰਨ ਜੋਗੇ ਨਹੀਂ। ਮੇਰੇ ਪੁੱਤਾਂ ਨੇ ਕੰਮ ਕਰਨਾ, ਤੁਸੀਂ ਕਰੋ ਜਾਂ ਦੋਵੇਂ ਜਾਣੀਆਂ। ਚਲ ਪੁੱਤ ਬਾਹੋ ਇੱਥੇ, ਫੋਨ ਵੇਖੋ ਤੁਸੀਂ। ਤੁਸੀਂ ਜੋ ਕੰਮ ਕਰਨੇ ਤੁਹਾਡੇ ਹੁੰਦੇ ਤੇ ਮੈਂ ਕੰਮ ਕਰੂੰ, ਇਹ ਕਰਨਗੀਆਂ। ਵੇਖੋ ਫੋਨ ਤੁਸੀਂ, ਕੋਈ ਕਵੇ ਸਹੀ ਤੁਹਾਨੂੰ ਕੁਛ। ਵੇਖੀ ਮੈਂ ਇਹਨਾਂ ਦੇ ਮੈਂ ਪੂਛਾਂ ਹੀ ਚਕਾਉਂਦੀ ਕਿੱਦਾਂ। ਆ ਮਾਂਜਾ ਮਾਂਜਾ ਉੱਥੇ ਸੁੱਟ ਗਈ, ਇਹ ਕੋਈ ਹੋਰ ਆਊਗਾ ਚੁੱਕਣ ਵਾਲਾ?
ਹਸਰਤ, ਆ ਕੀ ਆ।
ਭਾਂਡੇ ਮਾਂਜਣ ਆ।
ਭਾਂਡੇ ਤੂੰ ਕਿਉਂ ਮਾਂਜਣ ਦੀ? ਮੰਮਾ ਨੇ ਕੁਛ ਨਹੀਂ ਕਹਿਣਾ, ਉਹ ਵੈਸੇ ਹੀ ਕਰਦੀ, ਉਹਨੇ ਕੁਛ ਮਾਰ ਨਹੀਂ ਦੇਣਾ। ਤੂੰ ਆਜਾ ਪੜੀਏ, ਤੇਰੀ ਮੰਮਾ ਇਸ ਲਈ ਛੱਡ ਕੇ ਗਈ ਤੈਨੂੰ ਘਰੇ, ਹੱਥ ਧੋਲਾ। ਕੰਮ ਕਰਨ ਦੀ ਕਿਵੇਂ? ਤੇ ਤੈਨੂੰ ਕਿਹੜਾ ਕੰਮ ਮਿਲਿਆ ਸੀ?
ਆ ਮੈਨੂੰ ਮੈਥ ਦਾ ਮਿਲਿਆ ਸੀ।
ਅੱਛਾ।
ਕੁੜੀਆਂ ਨੇ ਭਾਂਡੇ ਮਾਂਜਤੇ ਹੋਣੇ ਆ, ਹੁਣ ਇਹਨਾਂ ਨੂੰ ਆਟਾ ਗੁੰਨਣ ਡਾਉਣੀ ਆ। ਮੇਰੇ ਕੋਲ ਵੀ ਕਿਹੜਾ ਕੰਮ ਹੁੰਦਾ, ਮੈਂ ਥੱਕ ਜਾਂਦੀ ਹਾਂ। ਨੀ ਭਾਂਡੇ ਤੇ ਆਉਣੇ ਪਏ ਆ, ਸਾਰੇ ਰਸੋਈ 'ਚ ਖਲਾਰਾ ਪਿਆ। ਧਿਆਨ ਹੀ ਇਹ ਕਿਤੇ ਜਾਨ ਖਾ ਲਈ ਇਹਨਾਂ ਕੁੜੀਆਂ ਨੇ ਮੇਰੀ। ਹਾਏ ਨੀ ਨੀ ਚੜੇਲੋ, ਨੀ ਚੜੇਲੋ, ਤੁਹਾਡਾ ਪਾ ਤੈਨੂੰ ਮੈਂ ਭਾਂਡੇ ਮਾਂਜਣ ਨੂੰ ਕਿਹਾ ਸੀ ਨੀ?
ਆ ਫੜ।
ਕਿਉਂ ਨੀ ਮਾਂਜੇ ਭਾਂਡੇ?
ਉਹਨੂੰ ਮੈਂ ਕਿਹਾ ਸੀ ਪੜ੍ਹ
ਤੂੰ ਡੀਸੀ ਦੀ ਧੀ ਆ? ਤੂੰ ਕਿਹਾ ਸੀ? ਤੂੰ ਕਿਹੜੀ ਗੱਲ ਕਿਹਾ ਸੀ?
ਉਹਦੀ ਮੰਮਾ ਤੋਂ ਤਾਂ ਸਵੇਰੇ ਪੇਪਰ ਆ।
ਤੇ ਪੇਪਰ ਆ ਤੇ ਕੋਈ ਨੀ, ਗੋਲੀ ਵੱਜਣ ਲੱਗੀ ਕਿਤੇ ਨੀ ਫੇਲ ਹੋ ਚੱਲੀ। ਪੇਪਰ ਆ ਤੇ ਪੇਪਰ ਤੇ ਕੰਮ ਨਹੀਂ ਕਰਨਾਗਾ? ਮੈਂ ਇਕੱਲੀ ਕੀ ਕਰਾਂ? ਉਹ ਤੇਰੇ ਜਿਹੜੀਆਂ ਸਾਰੀਆਂ ਹੈਗੀਆਂ ਨੀ, ਪਰ ਸੱਤ ਸੱਤ ਰੋਟੀਆਂ ਦੋਵੇਂ ਖਾਂਦੀਆਂ ਨੇ, ਮੈਂ ਕਿੱਥੇ ਪਕਾ ਪਕਾ ਦਵਾਂ?
ਮੰਮਾ ਇਹ
ਚੁੱਪ ਕਰ ਜਾ, ਤੇਰੀ ਜ਼ਬਾਨ ਜ਼ਿਆਦਾ ਚੱਲਦੀ ਆ। ਵੱਢ ਕੇ ਨਾ ਲੁਤਰੋ ਜੀ ਹੱਥ 'ਚ ਫੜਾ ਦੂੰਗੀ, ਜਾਣਦੀ ਤੂੰ ਮੈਨੂੰ। ਕੰਮ ਉਹ ਕਰਦੀ, ਤੈਨੂੰ ਕੀ ਪੀੜ ਹੁੰਦੀ ਆ? ਵੱਡੀ ਤੂੰ ਉਹਦੀ ਹਮਦਾਇਤਣ, ਉਹਦੀ ਮੰਮਾ, ਉਹਦੀ ਮੰਮਾ। ਕੀ ਲੈਣਾ ਤੂੰ ਉਹਦੀ ਮੰਮਾ ਦਾ?
ਉਹਦੀ ਮੰਮਾ
ਫੜਾ ਦੇ ਕਿਤਾਬਾਂ, ਚਲੋ ਭਾਂਡੇ ਮਾਂਜੋ।
ਉਹਦੇ
ਚੱਲ ਭਾਂਡੇ ਮਾਂਜ ਤੂੰ, ਚੱਲ ਆਟਾ ਗੁੰਨ, ਚੱਲ।
ਆ
ਤੈਨੂੰ ਮੈਂ ਕਿਹਾ ਨਾ ਆਟਾ ਗੁੰਨ, ਮੈਂ ਕੋਈ ਠੇਕਾ ਨਹੀਂ ਲਿਆ ਤੁਹਾਨੂੰ ਰੋਟੀਆਂ ਪਕਾ ਪਕਾ ਦਵਾਂ। ਜਾਂਦੀ ਕਿ ਤੈਨੂੰ ਮੈਂ ਲਵਾਉਣੀ ਆ ਡਾਂਗ ਮਾਰੀ ਜਾਂ ਤੈਨੂੰ ਚੰਗੀ ਤਰ੍ਹਾਂ ਲਵਾ ਹੀ ਦਵਾਂ ਤੈਨੂੰ। ਇਹ ਲਾਈ ਅੰਤਰਾ ਏਡਾ ਬਾਕਾ ਮਾਰੋ ਤੇ ਹੋਰ ਤਾਂ ਅਸਮਾਨੇ ਚੜ ਜਾਂਦਾ। ਮੈਂ ਪਖੰਡ ਜਿਹੜੇ ਸੁਣਨੇ, ਚੁੱਪ ਕਰਕੇ ਤੇ ਆਟਾ ਗੁੰਨ।
ਮੈਨੂੰ ਆਟਾ
ਲੈ ਮੈਂ ਇਹਨਾਂ ਨੂੰ ਲੂ ਕੇ ਆਵਾਂ, ਅੱਗ ਲਾ ਕੇ ਆਵਾਂ।
ਨਹੀਂ ਮੇਰੀ ਮੰਮੀ ਜੀ, ਮੰਮੀ ਜੀ, ਪਲੀਜ਼ ਮੰਮੀ, ਮੰਮੀ ਪਲੀਜ਼, ਮੇਰੀਆਂ ਕਿਤਾਬਾਂ ਨੂੰ ਨਾ ਸਾੜੋ। ਮੈਂ ਕੀ ਪੜ੍ਹੂੰ? ਮੇਰਾ ਪੇਪਰ ਆ ਸਵੇਰੇ।
ਚੱਲ ਫਿਰ ਗੁੰਨ ਆਟਾ, ਚੱਲ ਫਿਰ, ਨਹੀਂ ਤੇ ਮੈਂ ਚੱਲ ਫਿਰ ਮੈਂ ਰੱਖ ਦੂੰਗੀ।
ਮੈਂ ਮੈਂ ਗੁੰਨ ਦਿੰਦੀ ਮੈਂ ਮੇਰੀਆਂ ਕਿਤਾਬਾਂ ਦੇ
ਚੱਲ ਗੁੰਨ ਆਟਾ, ਮੈਂ ਰੱਖ ਦੂੰਗੀ। ਚੱਲ ਗੁੰਨ, ਮੈਂ ਵੀ ਅੰਦਰ ਰੱਖ ਦੇਣ ਲੱਗੀ।
ਮੈਂ ਮੇਰੀਆਂ ਕਿਤਾਬਾਂ ਦੇ।
ਚੱਲ ਗੁੰਨ। ਤੁਸੀਂ ਐਵੇਂ ਸੂਤਰ ਆਉਣਾ, ਤੁਸੀਂ ਉਵੇਂ ਸੂਤਰ ਆਉਣਾ। ਮੇਰੀ ਤੇ ਜਾਨ ਖਾ ਮਾਰੀ। ਪਕਾ ਪਕਾ ਲੰਗਰ ਤੇ ਇਹਨਾਂ ਦੇ ਅੱਗੇ ਧਰੋ। ਰਸੋਈ 'ਚ ਤੁਸੀਂ ਨਿਕਲਣੀਆਂ ਨਹੀਂ ਚਾਹੀਦੀਆਂ, ਤੇ ਇੱਥੇ ਰਸੋਈ 'ਚ ਕੰਮ ਕਰਦੀਆਂ ਦਿਸਦੀਆਂ ਚਾਹੀਦੀਆਂ। ਇਹ ਨਾ ਭੁੜਕਦੀਆਂ ਫੇਰ ਬਾਹਰ ਤੁਰੀਆਂ ਫਿਰੋ। ਨਹੀਂ ਤੇ ਮੈਂ ਨਹੀਂ ਅਜੇ ਲੰਗਰ ਪਕਾਉਣਾ, ਆਪੇ ਭੁੱਖੇ ਸੌਂਇਓ ਤੁਸੀਂ ਤੇ ਨਾਲੇ ਤੁਹਾਡੇ ਪਿਓ ਸੌਣਗੇ।
ਮੰਮਾ, ਮੈਨੂੰ ਆਟਾ ਨਹੀਂ ਗੁੰਨਣਾ।
ਸਭ ਕੁਛ ਆਉਂਦਾ ਆ, ਚਰਿੱਤਰ ਕਰਨੇ ਆਉਂਦੇ, ਇੱਧਰ ਉੱਧਰ ਭੱਜੀ ਫਿਰਦੀ ਰਹਿੰਦੀ। ਫੜ ਪਰਾਤ, ਆਟਾ ਗੁੰਨ, ਮੈਂ ਚੱਲੀ ਬਾਹਰ। ਕੱਪੜੇ ਧੋਣੇ, ਸੌ ਕੰਮ ਕਰਦੇ।
ਭੁੱਖੀ ਵੀ ਆਪਾਂ ਨੂੰ ਕਰਨਾ ਹੀ ਪੈਣਾ। ਮੰਮਾ ਬੜੇ ਗੁੱਸੇ 'ਚ ਵਰਨਾ ਹੀ ਭੁੱਖੇ ਹੀ ਸੋ ਜਾਣਾ।
ਨਹੀਂ ਯਾਰ ਹਸਰਤ, ਐ ਥੋੜੀ ਨਾ ਹੁੰਦਾ। ਤੇਰੀ ਮੰਮਾ ਵੀ ਤੈਨੂੰ ਪਿਆਰ ਕਰਦੀ, ਮੇਰੀ ਮੰਮਾ ਤੇ ਬਸ ਮੁੰਡਿਆਂ ਨੂੰ ਹੀ ਮੁੰਡਿਆਂ ਨੂੰ ਹੀ ਹਰ ਇੱਕ ਚੀਜ਼ ਲਿਆ ਕੇ ਦਿੰਦੀ, ਮੈਨੂੰ ਕਦੀ ਦਿੱਤਾ ਕੁਛ? ਤੇਰੀ ਮੰਮਾ ਹੀ ਬਸ ਦਿੰਦੀ, ਤੇਰੀ ਮੰਮਾ ਬੜੀ ਚੰਗੀ ਆ।
ਕੱਲ੍ਹ ਦਾ ਕੰਮ ਨਾ ਅੱਜ ਗੁੱਸਾ ਬੜਾ
ਅਸ਼ੂ, ਇੰਦਾ ਹੀ ਹੁੰਦਾ। ਤੇਰੀ ਮੰਮਾ ਕਿੰਨੀ ਚੰਗੀ ਆ। ਮੇਰੀ ਮੰਮਾ ਤੇਰੇ ਨਾਲ ਇੰਨਾ ਪਰਾਇਆ ਹਿਸਾਬ ਕਰਦੀ, ਉਹ ਮੇਰੀ ਮਾਂ ਹੋ ਕੇ ਮੇਰੇ ਨਾਲ ਵੀ ਆ ਕਰਦੀ ਆ। ਪਰ ਮੇਰੀ ਮੰਮਾ ਤੈਨੂੰ ਕਿੰਨਾ ਮਾਰਦੀ, ਮੈਨੂੰ ਵੀ ਮਾਰਦੀ, ਪਰ ਤੇਰੀ ਮੰਮਾ ਨੇ ਅੱਜ ਤੱਕ ਮੈਨੂੰ ਕੁਛ ਵੀ ਨਹੀਂ ਕਿਹਾ। ਤੇਰੀ ਮੰਮਾ ਬੜੀ ਚੰਗੀ ਆ। ਕੋਈ ਨਹੀਂ, ਜਦੋਂ ਤੇਰੀ ਮੰਮਾ ਆਊਗੀ ਨਾ ਤੇ ਫਿਰ ਮੈਂ ਦੱਸੂੰਗੀ, ਤੇਰੇ ਤੋਂ ਵੀ ਕੰਮ ਕਰਾਇਆ ਸੀ ਤੇ ਮੇਰੇ ਤੋਂ ਵੀ, ਠੀਕ ਆ? ਆ ਜਾ, ਤੂੰ ਭਾਂਡੇ ਮਾਂਜ ਲਾ, ਮੈਂ ਕਰਦੀ ਹਾਂ।